ਪਿਛਲੇ ਹਫਤੇ ਦੇ ਵਿੱਚ ਦੋ ਬਹੁਤ ਮੰਦਭਾਗੀਆਂ ਘਟਨਾਵਾਂ ਹੋਈਆਂ, ਦਿਲ ਦਹਿਲਾ ਦੇਣ ਵਾਲੀਆਂ ਘਟਨਾਵਾਂ ਹੋਈਆਂ, ਬਹੁਤ ਮਨ ਔਖਾ ਹੋਇਆ। ਔਰ ਬੜੀ ਜ਼ਾਹਿਰ ਹੈ ਕਿ ਜੋ ਹੋਇਆ, ਜੋ ਸਾਹਮਣੇ ਆਇਆ, ਇੱਕ ਡੀਆਈਜੀ, ਰੋਪੜ ਰੇਂਜ ਦਾ ਡੀਆਈਜੀ ਰੰਗੀ ਹੱਥੀਂ ਫੜਿਆ ਜਾਂਦਾ। ਕਿੰਨੀ ਆਸ ਹੁੰਦੀ ਆ ਇੱਕ ਵੱਡੇ ਅਫਸਰ ਤੋਂ। ਆਮ ਬੰਦਾ ਜਦੋਂ ਕਿਸੇ ਐਸਐਸਪੀ ਤੇ ਸੰਤੁਸ਼ਟ ਨਹੀਂ ਹੁੰਦਾ, ਉਹ ਡੀਆਈਜੀ ਤੱਕ ਪਹੁੰਚ ਕਰਦਾ ਵਾ। ਜੇ ਡੀਆਈਜੀ ਫੜਿਆ ਗਿਆ ਵੇ ਤੇ ਆਮ ਲੋਕਾਂ ਦੀ ਫਿਰ ਆਸ਼ਾਵਾਂ ਤੇ ਪਾਣੀ ਫਿਰ ਗਿਆ ਨਾ। ਔਰ ਦੂਜਾ ਇੱਕ ਸਾਬਕਾ ਡੀਜੀਪੀ, ਉਹਦਾ ਬੇਟਾ ਉਸ ਡੀਜੀਪੀ ਮੁਤਾਬਕ ਪਿਛਲੇ ਅਠਾਰਾਂ ਸਾਲ ਤੋਂ ਨਸ਼ਿਆਂ ਨਾਲ ਪੀੜਤ ਸੀ। ਸੋ ਕਿੱਥੇ ਆਏ ਪੰਜਾਬ ਸਰਕਾਰ ਦੀ ਮੁਹਿੰਮ, ਕਿੱਥੇ ਅਸੀਂ ਰੀਹੈਬਿਲਿਟੇਸ਼ਨ ਦੀ ਗੱਲ ਕਰਦੇ ਹਾਂ, ਕਿੰਨੇ ਕੁ ਲੋਕ ਰੀਹੈਬਿਲਿਟੇਟ ਕਰੇ ਨੇ? ਸੋ ਇਹ ਦੋਵੇਂ ਕੇਸ ਜਿਹੜੇ ਨੇ, ਇਹਨਾਂ ਦੀ ਫਾਈਨਲ ਜਾਂਚ ਚੋਂ ਕੀ ਨਿਕਲ ਕੇ ਆਉਂਦਾ ਉਹ ਵੱਖਰੀ ਗੱਲ ਹੈ, ਉਹ ਤਫਤੀਸ਼ ਏਜੰਸੀਆਂ ਦਾ ਕੰਮ ਹੈ, ਪਰ ਇਹ ਪੰਜਾਬ ਦੀ ਹਕੀਕਤ ਦਾ ਇੱਕ ਸ਼ੀਸ਼ਾ ਦਿਖਾਉਂਦੇ ਜ਼ਰੂਰ ਹੈ। ਇਹ ਬਿਲਕੁਲ ਗੱਲ ਸਾਹਮਣੇ ਆ ਰਹੀ ਆ। ਔਰ ਇਹਨਾਂ ਦੋਵਾਂ ਮਸਲਿਆਂ ਤੇ, ਭਾਵੇਂ ਭ੍ਰਿਸ਼ਟਾਚਾਰ ਦੇ ਖਿਲਾਫ ਔਰ ਭਾਵੇਂ ਨਸ਼ਿਆਂ ਦੇ ਖਿਲਾਫ ਮੁਹਿੰਮ, ਪੰਜਾਬ ਸਰਕਾਰ ਨੇ ਬੜੇ ਵੱਡੇ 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 ਦਾਅਵੇ ਕੀਤੇ। ਸਰਕਾਰ ਬਣਦਿਆਂ ਹੀ ਹੈਲਪਲਾਈਨ ਨੰਬਰ ਜਾਰੀ ਕਰਤਾ, ਜ਼ੀਰੋ ਟੋਲਰੈਂਸ ਔਨ ਕਰਪਸ਼ਨ। ਲਿਸਟਾਂ ਜਾਰੀ ਹੋਣ ਲੱਗ ਪਈਆਂ ਹਰ ਹਫਤੇ, ਹਰ ਮਹੀਨੇ, ਆਹ ਫੜ ਲਿਆ, ਇੰਨੇ ਫੜ ਲਏ, ਇੰਨੇ ਸੌ ਫੜ ਲਏ, ਇੰਨੇ ਸੌ ਐਫ ਆਈ ਆਰ ਹੋ ਗਈਆਂ। ਹੌਲੀ ਹੌਲੀ ਉਹ ਕੰਮ ਮੱਠਾ ਪੈ ਗਿਆ। ਉਹਨਾਂ ਦੇ ਆਪਣੇ ਲੀਡਰ ਵੀ ਦਿੱਲੀ 'ਚ ਫੜੇ ਗਏ, ਇੱਥੇ ਉਹਨਾਂ ਦੇ ਐਮ ਐਲ ਏ ਦੇ ਖਿਲਾਫ, ਮੰਤਰੀਆਂ ਦੇ ਖਿਲਾਫ ਕੇਸ ਨਿਕਲਣ ਲੱਗ ਪਏ, ਆਪ ਹੀ ਤੁਹਾਨੂੰ ਬਰਖਾਸਤ ਕਰਨਾ ਪਿਆ, ਕਈਆਂ ਨੂੰ ਫੜਨਾ ਪਿਆ। ਸੋ ਉਹ ਮੁਹਿੰਮ ਇੱਕ ਤਰੀਕੇ ਨਾਲ ਠੁੱਸ ਹੋ ਗਈ। ਲੇਕਿਨ ਫਿਰ ਵੀ ਸਰਕਾਰ ਦਾਅਵਾ ਕਰਦੀ ਰਹੀ, ਦੂਜੀਆਂ ਸਟੇਟਾਂ 'ਚ ਜਾ ਕੇ ਕਿਹਾ ਉਹਨਾਂ ਨੇ ਕਿ ਅਸੀਂ ਤਾਂ ਜੀ ਪੰਜਾਬ 'ਚ ਭ੍ਰਿਸ਼ਟਾਚਾਰ ਨੂੰ ਤੇ ਨੱਥ ਪਾ ਲਈ, ਠੱਲ੍ਹ ਪਾ ਲਈ। ਸੋ ਇਸ ਕੇਸ ਦੇ ਨਾਲ ਇਹ ਸਭ ਕੁਝ ਹੀ ਬਾਹਰ ਨਿਕਲ ਕੇ ਆਇਆ। ਔਰ ਮੈਂ ਹਮੇਸ਼ਾ ਕਹਿੰਦਾ ਰਿਹਾ ਵਾਂ ਔਰ ਅੱਜ ਫਿਰ ਕਹਿਣਾ ਚਾਹੁੰਦਾ ਵਾਂ ਕਿ ਇਹ ਹੋਣਾ ਹੀ ਸੀ ਜੋ ਹੋ ਰਿਹਾ ਵਾ। ਹੋਰ ਵੀ ਕੇਸ ਹੋਣਗੇ, ਕਿਉਂਕਿ ਜਿਹੜੇ ਅਸਲੀ ਸਿਸਟਮ ਤੁਸੀਂ ਬਣਾਏ ਨਹੀਂ। ਅਸੀਂ ਗੱਲ ਕਰਦੇ ਹਾਂ ਜੀ ਲੋਕਪਾਲ ਨੂੰ ਸਟਰੈਂਥਨ ਕਰਾਂਗੇ, ਹੈ ਲੋਕਪਾਲ, ਪਰ ਕਿੱਥੇ ਹੈ ਲੋਕਪਾਲ? ਕਦੀ ਸੁਣਿਆ ਵਾ? ਕਦੀ ਕੋਈ ਸ਼ਿਕਾਇਤ ਦਾ ਕੋਈ ਨਤੀਜਾ ਨਿਕਲਿਆ? ਲੋਕਪਾਲ ਦੀਆਂ ਰਿਪੋਰਟਾਂ ਜਨਤਕ ਹੋਈਆਂ? ਅਸੀਂ ਕਨਫਲਿਕਟ ਆਫ ਇੰਟਰਸਟ ਬਿੱਲ ਦੀ ਗੱਲ ਕਰਦੇ ਸੀ ਮੰਤਰੀਆਂ ਬਾਰੇ, ਵਿਧਾਇਕਾਂ ਬਾਰੇ, ਆਇਆ ਕੋਈ? ਹਰ ਸਾਲ ਰਿਟਰਨ ਫਾਈਲ ਹੁੰਦੇ ਆ, ਇਸ ਡੀਆਈਜੀ ਭੁੱਲਰ ਨੇ ਵੀ ਰਿਟਰਨ ਫਾਈਲ ਕੀਤੇ ਆ, ਉਹ ਮਹਿਜ਼ ਇੱਕ ਫਾਰਮੈਲਿਟੀ ਆ, ਮਾੜੀ ਮੋਟੀ ਪ੍ਰਾਪਰਟੀ ਐਡ ਕਰ ਦਿੰਦੇ ਤੁਸੀਂ, ਪਰ ਉਹਦੀ ਗਾਂਹ ਕੋਈ ਤਫਤੀਸ਼ ਕਰਦਾ ਵਾ ਕਿ ਜੋ ਰਿਟਰਨ ਇਹਨਾਂ ਅਫਸਰਾਂ ਨੇ ਫਾਈਲ ਕੀਤੇ ਆ ਉਹ ਵਾਕਈ ਹਕੀਕਤ ਆ, ਸੱਚਾਈ ਆ, ਪੂਰੀ ਜਾਇਦਾਦ ਦਾ ਬਿਊਰਾ ਦਿੱਤਾ ਕਿ ਨਹੀਂ ਦਿੱਤਾ? ਉਹਦੀ ਕੋਈ ਇਨਕੁਆਇਰੀ ਨਹੀਂ। ਸੋ ਖਾਨਾ ਪੂਰਤੀ ਜਿਹੀ ਹੋ ਰਹੀ ਆ। ਇਸੇ ਕਰਕੇ ਹੀ ਆਪਾਂ ਦੇਖਿਆ ਵਾ ਕਿ ਵਿਰੋਧੀ ਧਿਰ ਜਿਹੜੇ ਨੇ, ਹਾਲਾਂਕਿ ਵਿਰੋਧੀ ਧਿਰ ਕੋਈ ਦੁੱਧ ਦੇ ਧੋਤੇ ਨਹੀਂ, ਉਹਨਾਂ ਵੇਲੇ ਵੀ ਇਹੋ ਹੀ ਕੁਝ ਹੁੰਦਾ ਰਿਹਾ, ਸ਼ਾਇਦ ਇਹ ਤੋਂ ਵੱਧ ਹੀ ਹੁੰਦਾ ਰਿਹਾ, ਜਾਂ ਉੱਨੀ ਵੀਹ ਦਾ ਹੀ ਫਰਕ ਹੋਣਾ ਵਾ, ਪਹਿਲਾਂ ਵੱਧ ਸੀ ਕਿ ਹੁਣ ਵੱਧ ਆ, ਲੇਕਿਨ ਉਹਨਾਂ ਨੂੰ ਮੌਕਾ ਜ਼ਰੂਰ ਮਿਲ ਗਿਆ ਸਰਕਾਰ ਦੀ ਆਲੋਚਨਾ ਕਰਨ ਦਾ। ਡਰੱਗਸ ਦਾ ਵੀ ਇਹੋ ਹੀ ਹਾਲ ਹੈ। ਪਹਿਲੇ ਤਿੰਨ ਸਾਲ ਅਸੀਂ ਕੀਤਾ ਕੁਛ ਨਹੀਂ, ਫਿਰ ਇਸ ਸਾਲ ਮਾਰਚ ਤੋਂ ਅਸੀਂ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਲਾਂਚ ਕਰਤੀ। ਫਿਰ ਦਾਅਵੇ ਤੇ ਦਾਅਵੇ। ਬਹੁਤ ਨਸ਼ਿਆਂ ਨਸ਼ਾ ਨਸ਼ਿਆਂ ਦੇ ਖਿਲਾਫ ਜਿਹੜੀ ਯੁੱਧ ਆ, ਇਹ ਇੱਕ ਬਹੁਤ ਸਿਸਟਮੈਟਿਕਲੀ ਲੜਨ ਦੀ ਲੋੜ ਹੈ। ਦਾਅਵੇ ਕਰਨ ਦੀ ਲੋੜ ਨਹੀਂ, ਕਲੇਮ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਇੱਕ ਬੜਾ ਸਲੋ ਪ੍ਰੋਸੈਸ ਹੈ। ਜਿਹੜੇ ਤਸਕਰ ਨੇ ਉਹਨਾਂ ਨੂੰ ਫੜਨਾ, ਸਪਲਾਈ ਚੇਨ ਨੂੰ ਤੋੜਨਾ, ਨਸ਼ਿਆਂ ਨਾਲ ਪੀੜਤ ਲੋਕਾਂ ਨੂੰ ਪੀੜਤ ਨਸ਼ਿਆਂ ਤੋਂ ਦੂਰ ਕਰਨਾ, ਉਹਨਾਂ ਨੂੰ ਰੀਹੈਬਿਲਿਟੇਟ ਕਰਨਾ, ਰੀਲੈਪਸ ਨਾ ਕਰ ਸਕਣ, ਉਹਨਾਂ ਨੂੰ ਮਾਨ ਸਨਮਾਨ ਦੇ ਕੇ ਸਮਾਜ ਦਾ ਹਿੱਸਾ ਬਣਾਉਣਾ, ਇਹ ਬਹੁਤ ਟੀਡੀਅਸ ਪ੍ਰੋਸੈਸ ਹੈ। ਦਾਅਵਿਆਂ ਨਾਲ, ਬਿਆਨਾਂ ਨਾਲ, ਸਟੇਜਾਂ ਤੋਂ ਚੁਟਕਲੇ ਸੁਣਾ ਕੇ ਇਹ ਗੱਲ ਨਹੀਂ ਬਣਦੀ। ਔਰ ਉਹੀ ਗੱਲ ਹੋਈ, ਇੱਕ ਸਾਬਕਾ ਡੀਜੀਪੀ ਦਾ ਬੇਟਾ ਹੀ, ਔਰ ਡੀਜੀਪੀ ਖੁਦ ਕਹਿ ਰਿਹਾ ਮੇਰਾ ਬੱਚਾ ਇੰਨੇ ਸਾਲ ਤੋਂ ਪੀੜਤ ਸੀ। ਬਹੁਤ ਸਾਰੇ ਉਹਦੇ ਲੋਕ ਸਵਾਲ ਉਠਾ ਰਹੇ ਨੇ ਉਸ ਡੀਜੀਪੀ ਦੇ ਉੱਪਰ। ਡੀਜੀਪੀ ਦੇ ਬਾਰੇ ਮੈਂ ਕੋਈ ਸਿਫਾਰਿਸ਼ ਨਹੀਂ ਕਰਦਾ, ਮੈਂ ਉਹਨੂੰ ਨਿੱਜੀ ਤੌਰ ਤੇ ਮੈਂ ਨਹੀਂ ਜਾਣਦਾ। ਹਾਂ, ਉਹਦਾ ਕੈਰੀਅਰ ਜ਼ਰੂਰ ਦੇਖਿਆ ਵਾ, ਕੈਰੀਅਰ ਦੇ ਵਿੱਚ ਉੱਤੇ ਇਲਜ਼ਾਮ ਵੀ ਲੱਗੇ ਆ, ਝੂਠੇ ਪੁਲਿਸ ਮੁਕਾਬਲਿਆਂ ਦੇ ਇਲਜ਼ਾਮ ਵੀ ਲੱਗੇ ਆ, ਵਧੀਕੀਆਂ ਦੇ ਇਲਜ਼ਾਮ ਵੀ ਲੱਗੇ ਆ, ਪਰ ਇੱਕ ਮਸਲਾ ਉਹ ਵੱਖਰਾ ਮਸਲਾ ਵਾ। ਲੇਕਿਨ ਇਸ ਕੇਸ ਦੇ ਵਿੱਚ ਉਹਨੇ ਬੇਟਾ ਖੋਇਆ, ਫਿਰ ਉਹ ਤੋਂ ਬਾਅਦ ਕੇਸ ਦਰਜ ਹੋਇਆ, ਇਲਜ਼ਾਮ ਲੱਗੇ। ਇਹ ਵਾਕਈ ਪੰਜਾਬੀ ਕਿਰਦਾਰ ਦੀ ਨਸ ਕਿਰਦਾਰ ਕੁਸ਼ੀ ਆ। ਇਸ ਤੋਂ ਵੱਧ ਕੋਈ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ। ਇੱਥੇ ਮੈਂ ਦੋ ਤਿੰਨ ਗੱਲਾਂ ਥੋੜ੍ਹੀਆਂ ਵੱਖਰੀਆਂ ਕਰਨਾ ਚਾਹੁੰਦਾ। ਜਿਹੜਾ ਤਫਤੀਸ਼ ਦਾ ਪੈਟਰਨ ਹੈ, ਸੀਬੀਆਈ ਦੀ ਤਫਤੀਸ਼ ਦੇ ਉੱਪਰ ਬਹੁਤ ਵੱਡੇ ਸਵਾਲ ਉੱਠ ਰਹੇ ਆ ਵੀ ਆਫਟਰ ਆਲ ਹਰ ਕੇਸ ਦੇ ਵਿੱਚ ਤੁਸੀਂ ਇੱਕ ਰਿਮਾਂਡ ਲੈਂਦੇ ਜੇ, ਪੁਲਿਸ ਬੰਦੇ ਨੂੰ ਅਰੈਸਟ ਕਰਦੀ ਰਿਮਾਂਡ ਲੈਂਦੀ ਆ, ਭਾਵੇਂ ਬਾਅਦ ਵਿੱਚ ਉਹ ਬਰੀ ਹੋ ਜਾਂਦਾ, ਇੱਕ ਵਾਰੀ ਉਹਨੂੰ ਬੇਇੱਜ਼ਤ ਵੀ ਕਰ ਦਿੱਤਾ ਜਾਂਦਾ, ਉਹਨੂੰ ਔਖਾ ਟਾਈਮ ਉਹਨੂੰ ਉਹਦੀ ਕੁਐਸਚਨਿੰਗ ਵੀ ਕਰਦੇ ਹਾਂ ਅਸੀਂ, ਪੁਲਿਸ ਰਿਮਾਂਡ, ਪੁਲਿਸ ਆਪਣੇ ਹਾਲਾਤਾਂ ਦੇ ਵਿੱਚ। ਇਸ ਕੇਸ ਦੇ ਵਿੱਚ ਰਿਮਾਂਡ ਕਿਉਂ ਨਹੀਂ ਲਿਆ ਗਿਆ? ਬਹੁਤ ਸਾਰੇ ਲੋਕਾਂ ਨੇ ਸਵਾਲ ਚੁੱਕਿਆ ਵਾ। ਸਿਰਫ ਇਹੋ ਹੀ ਨਹੀਂ, ਬਹੁਤ ਸਾਰੀਆਂ ਗੱਲਾਂ ਪ੍ਰੀਮੈਚੁਰਲੀ ਕੀ ਦੱਸਣ ਦੀ ਲੋੜ ਹੁੰਦੀ ਆ, ਪਤਾ ਨਹੀਂ ਉਹ ਬਾਅਦ 'ਚ ਸਾਬਤ ਹੋਵੇ ਕਿ ਨਾ ਹੋਵੇ। ਤੁਸੀਂ ਜੋ ਰੰਗੀ ਹੱਥੀਂ ਫੜਿਆ ਉਹ ਤੇ ਦੱਸਣਾ ਹੀ ਪੈਣਾ ਪਿਆ ਰੰਗੀ ਹੱਥੀਂ ਫੜਿਆ, ਜੋ ਕੈਸ਼ ਮਿਲਿਆ ਉਹ ਵੀ ਦੱਸਣਾ ਹੀ ਪੈਣਾ। ਲੇਕਿਨ ਇਹ ਆਪਾਂ ਕਿਵੇਂ ਆਪਾਂ ਇਹਦੇ ਤਾਂ ਇਹਦੇ ਤਾਂ we can jump to conclusions ਜਾਂ ਮੀਡੀਆ ਨੂੰ ਅਸੀਂ ਬਰੀਫਿੰਗ ਦੇ ਸਕਦੇ ਹਾਂ ਵੀ ਇਹ ਜੀ ਵਾਕਈ ਰਿਸ਼ਵਤ ਦਾ ਪੈਸਾ ਵਾ, ਹੋ ਸਕਦਾ ਵਾ ਪ੍ਰਾਪਰਟੀ ਦਾ ਪੈਸਾ ਹੋਵੇ, ਬਲੈਕ ਐਂਡ ਕੋਈ ਬਲੈਕ ਵਾਈਟ ਅੱਜ ਕੱਲ੍ਹ ਸਭ ਕੁਝ ਹੁੰਦਾ, ਉਹਦਾ ਪੈਸਾ ਹੋਵੇ। ਮੈਂ ਕੋਈ ਸਿਫਾਰਿਸ਼ ਨਹੀਂ ਕਰ ਰਿਹਾ, ਮੈਂ ਕੋਈ ਕਿਸੇ ਦੀ ਵਕਾਲਤ ਨਹੀਂ ਕਰ ਰਿਹਾ, ਪਰ ਇਹ ਸਭ ਕੁਝ ਤਫਤੀਸ਼ ਤੋਂ ਬਾਹਰ ਹੀ ਨਿਕਲਣਾ ਚਾਹੀਦਾ ਵਾ ਵੀ ਟੋਟਲ ਆਹ ਰਿਕਵਰ ਹੋਇਆ, ਆਹ ਕੁਝ ਦੀ ਉਹ ਜਸਟੀਫਾਈ ਕਰ ਸਕੇ ਤੇ ਆਹ ਵੱਡੀ ਸੀ, ਬੇਈਮਾਨੀ ਦਾ ਪੈਸਾ ਸੀ। ਕਹਿੰਦੇ ਤੇ ਸ਼ਰਾਬ ਦੀਆਂ ਬੋਤਲਾਂ ਨਿਕਲੀਆਂ, ਕੀ ਉਹਦੇ ਕੋਲ ਪਰਮਿਟ ਸੀ? ਪਤਾ ਤੇ ਕਰੋ ਨਾ। ਹਥਿਆਰ ਇੱਕ ਡੀਆਈਜੀ ਕੋਲ ਹਥਿਆਰ ਤੇ ਹੋਣਗੇ ਹੀ, ਕਾਰਤੂਸ ਵੀ ਹੋਣਗੇ, ਉਹ ਵੀ ਨਿਕਲੇ। ਉਹ ਕਿਤੇ ਲਾਇਸੈਂਸੀ ਤੇ ਨਹੀਂ ਸੀ ਉਹ।
ਕਹਿ ਦੇਣਾ ਅਠਾਰਾਂ ਕਾਰਤੂਸ ਨਿਕਲਿਆ, ਇਹ ਕੀ ਅਠਾਰਾਂ ਨਜਾਇਜ਼ ਹੈ? ਪਹਿਲਾਂ ਤਫਤੀਸ਼ ਕਰਨੀ ਚਾਹੀਦੀ ਹੈ। ਬਾਹਰਲੇ ਮੁਲਕਾਂ ਦਾ ਸਿਸਟਮ ਫੋਲੋ ਕਰੀਏ। ਬਾਹਰਲੇ ਮੁਲਕਾਂ ਦੇ ਵਿੱਚ ਕੇਸ ਦਰਜ ਕਰਨ ਤੋਂ ਬਾਅਦ ਉੱਥੇ ਲਾਈਨ ਲਾ ਦਿੰਦੇ ਆ, ਉਸ ਤੋਂ ਬਾਅਦ ਜਿੰਨਾ ਚਿਰ ਤੱਕ ਤਫਤੀਸ਼ ਪੂਰੀ ਨਹੀਂ ਹੋ ਜਾਂਦੀ ਜਾਂ ਤਫਤੀਸ਼ ਅੱਗੇ ਨਹੀਂ ਵੱਧਦੀ, ਓਨਾ ਚਿਰ ਤੱਕ ਉਹ ਕੁਝ ਗੱਲ ਨਹੀਂ ਕਰਦੇ। ਅਸੀਂ ਰੈਗੂਲਰਲੀ ਫੀਡ ਕਰਦੇ ਹਾਂ ਜੀ, ਹੁਣ ਉਹਦਾ ਰੀਡਰ ਫੜ ਲਿਆ ਜੀ ਉਹਦਾ, ਉਹ ਤਾਂ ਫੜਨਾ ਹੀ ਆ, ਉਹਨਾਂ ਦੀ ਕੁਐਸਚਨਿੰਗ ਤੇ ਹੋਣੀ ਆ, ਉਹਦਾ ਮੁਨਸ਼ੀ ਫੜ ਲਿਆ, ਉਹਦਾ ਡਰਾਈਵਰ ਨਾਲ ਪੁੱਛ ਗਿੱਛ, ਉਹ ਤਾਂ ਹੋਣੀ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਇਹਨੂੰ ਸਾਇੰਟੀਫਿਕ ਤਰੀਕੇ ਨਾਲ ਆਪਾਂ ਇਹ ਤਫਤੀਸ਼ ਕਰੀਏ। ਇਹ ਰੂਟੀਨ ਚੀਜ਼ਾਂ ਵਾ, ਇਹਨੂੰ ਖਬਰ ਬਣਾਉਣ ਦੀ ਕੋਸ਼ਿਸ਼ ਨਾ ਕਰੀਏ। ਜੇ ਹਾਂ, ਜੇ ਪਹਿਲਾਂ ਇੱਕ ਡੀਆਈਜੀ ਨੂੰ ਫੜਨ ਤੋਂ ਬਾਅਦ ਦੂਜੀ ਗ੍ਰਿਫਤਾਰੀ ਹੁੰਦੀ ਹੈ, ਉਹ ਜ਼ਰੂਰ ਖਬਰ ਹੈ, ਖਬਰ ਬਣਾਉਣੀ ਚਾਹੀਦੀ ਹੈ ਵੀ ਇਹਦਾ ਕੀ ਲਿੰਕ ਸੀਗਾ, ਦੱਸਣਾ ਚਾਹੀਦਾ ਵਾ। ਲੇਕਿਨ ਅੰਦਾਜ਼ੇ ਲਾ ਕੇ ਮੀਡੀਆ ਨੂੰ ਫੀਡ ਕਰਨਾ ਸਰਕਾਰੀ ਏਜੰਸੀਆਂ ਵੱਲੋਂ ਗਲਤ ਆ। ਸਰਕਾਰੀ ਏਜੰਸੀਆਂ ਨੂੰ ਇੱਕ ਸਾਇੰਟੀਫਿਕ ਅਪਰੋਚ ਅਡਾਪਟ ਕਰਨੀ ਚਾਹੀਦੀ ਹੈ, ਜਿਹੜੀ ਇਹਦੇ ਵਿੱਚ ਨਜ਼ਰ ਨਹੀਂ ਆਈ। ਨਾ ਰਿਮਾਂਡ ਲਿਆ ਔਰ ਉਸ ਤੋਂ ਬਾਅਦ ਪ੍ਰੀਮੈਚੁਰ ਲੀਕ ਕੀਤੇ ਗਏ। ਸਿਰਫ ਇਹੋ ਹੀ ਨਹੀਂ, ਮੀਡੀਆ ਦਾ ਆਪਣਾ ਰੋਲ। ਅਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਵਿਊਜ਼ ਲੈਣ ਲਈ ਵੱਡੇ ਵੱਡੇ ਹੈਡਲਾਈਨਸ ਦੇ ਦਿੰਦੇ ਆ, ਵਿੱਚੋਂ ਗੱਲ ਕੁਝ ਵੀ ਨਹੀਂ ਨਿਕਲਦੀ। ਮੈਂ ਅੱਜ ਆਪਣੇ ਸਟਾਫ ਨਾਲ ਹੀ ਗੱਲ ਕਰ ਰਿਹਾ ਸੀ ਵੀ ਇੱਕ ਡੀਆਈਜੀ ਦੀ ਗ੍ਰਿਫਤਾਰੀ ਤੋਂ ਬਾਅਦ ਜਾਂ ਜੋ ਕੁਝ ਪਹਿਲੇ ਦਿਨ ਮਿਲਿਆ, ਉਸ ਤੋਂ ਬਾਅਦ ਕੁਝ ਹੋਰ ਗੱਲ ਨਿਕਲੀ ਆ, ਲੇਕਿਨ ਮੀਡੀਆ ਦੀਆਂ ਹੈਡਲਾਈਨਸ ਵੇਖ ਲਓ, ਪਤਾ ਨਹੀਂ ਕਿੰਨੀਆਂ ਕੁ ਕੁਛ ਅਸੀਂ ਸਨਸਨੀਖੇਜ਼ ਗੱਲਾਂ ਕਰਦੇ ਹਾਂ। ਇਹਨੂੰ ਮੀਡੀਆ ਟਰਾਇਲ ਕਹਿੰਦੇ ਆ। ਜੇ ਤੁਸੀਂ ਮੀਡੀਆ ਟਰਾਇਲ ਕਰਦੇ ਰਹੋਗੇ ਤੇ ਇਹਦੇ ਨਾਲ ਨੁਕਸਾਨ ਕਿਹਦਾ ਹੋਊਗਾ? ਕਿਸੇ ਦੀ ਜਿਹੜੀ ਜਿਹੜੀ ਉਹਦੀ ਪਰਸਨੈਲਿਟੀ ਜਾਂ ਕਰੈਕਟਰ ਹੈ, ਉਹਦਾ ਨੁਕਸਾਨ ਹੋ ਹੀ ਰਿਹਾ ਵਾ, ਲੇਕਿਨ ਤੁਹਾਡਾ ਆਪਣਾ ਨੁਕਸਾਨ ਹੋਊਗਾ। ਮੈਂ ਕਿਉਂਕਿ ਪੰਤਾਲੀ ਅਠਤਾਲੀ ਸਾਲ ਦੇ ਤਜਰਬੇ ਨਾਲ ਕਹਿ ਰਿਹਾ ਵਾਂ, ਪੰਜਾਬ ਦੇ ਵਿੱਚ ਬਲੈਕਮੇਲਰ ਕਹਿਣ ਲੱਗ ਪਏ ਸੀ ਪੱਤਰਕਾਰਾਂ ਨੂੰ। ਕਿਉਂ? ਕਿਉਂਕਿ ਉਹ ਪੀਲੀ ਪੱਤਰਕਾਰੀ ਕਰਦੇ ਸੀ, ਟੈਬਲੋਇਡ ਜਰਨਲਿਜ਼ਮ ਹੁੰਦੀ ਸੀ, ਹੈਡਲਾਈਨ ਦੇ ਦੇਣਾ, ਵਿੱਚ ਕੁਝ ਵੀ ਨਹੀਂ। ਅਸੀਂ ਵੀ ਹੁਣ ਇਹੋ ਕਰਦੇ ਹਾਂ ਸੋਸ਼ਲ ਮੀਡੀਆ ਤੇ। ਅਖਬਾਰਾਂ ਤੇ ਟੀਵੀ ਚੈਨਲਾਂ ਅੱਜ ਵੀ ਰੈਲੇਵੈਂਟ ਕਿਉਂ ਨੇ? ਭਾਵੇਂ ਸਰਕੂਲੇਸ਼ਨ ਬਹੁਤ ਘੱਟ ਗਈ ਆ, ਸੋਸ਼ਲ ਮੀਡੀਆ ਦੀ ਕਿਤੇ ਜ਼ਿਆਦਾ ਸਰਕੂਲੇਸ਼ਨ ਹੈ, ਲੇਕਿਨ ਰੈਲੇਵੈਂਟ ਨੇ ਕਿਉਂਕਿ ਉਹ ਸਨਸਨੀਖੇਜ਼ ਗੱਲਾਂ ਨਹੀਂ ਕਰਦੇ। ਇੱਕ ਅੰਗਰੇਜ਼ਾਂ ਦੇ ਵਿੱਚ, ਯੂਰਪ ਦੇ ਵਿੱਚ ਇੱਕ ਟਰਮ ਹੈ, ਅਮਰੀਕਾ 'ਚ ਟਰਮ ਹੈ ਪੈਪਰੈਜ਼ੀ। ਫੋਟੋਗ੍ਰਾਫਰ ਜਿਹੜੇ ਜਿਹੜੇ ਮਸ਼ਹੂਰ ਲੋਕ ਨੇ, ਉਹਨਾਂ ਦੀਆਂ ਲੁਕ ਲੁਕ ਕੇ ਫੋਟੋਆਂ ਲੈਂਦੇ ਆ। ਫਿਲਮ ਵੀ ਬਣੀ ਸੀਗੀ ਲਾ ਡੋਲਚੇ ਵੀਟਾ, ਇਟਾਲੀਅਨ ਟਰਮ ਹੈ, ਕਿਵੇਂ ਇੱਕ ਬੜਾ ਮਸ਼ਹੂਰ ਫੋਟੋਗ੍ਰਾਫਰ ਹੁੰਦਾ ਸੀਗਾ ਰੌਨ ਗਲੇਲਾ, ਉਹਦੇ ਤੇ ਫਿਲਮ ਸੀ ਵੀ ਉਹ ਕਿਵੇਂ ਲੋਕਾਂ ਦੀਆਂ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹਦੇ ਨਾਲ ਪੱਤਰਕਾਰੀ ਦੀ ਆਪਣੀ ਬਦਨਾਮੀ ਹੁੰਦੀ ਹੈ ਔਰ ਇਹਦੇ ਨਾਲ ਪੱਤਰਕਾਰੀ ਜਿਹੜੀ ਆ ਉਹ ਹੌਲੀ ਹੌਲੀ ਇਰਰੈਲੇਵੈਂਟ ਹੁੰਦੀ ਆ। ਮੀਡੀਆ ਟ੍ਰਾਇਲ ਤੋਂ ਗੁਰੇਜ਼ ਕਰੀਏ। ਜਿਹੜਾ ਪੀੜਤ ਪਰਿਵਾਰ ਆ, ਉਹਦੇ ਲਈ ਵੀ ਇੱਕ ਆਪਾਂ let's spare a moment. ਜੇ ਕਿਸੇ ਨੇ ਬੇਟਾ ਗਵਾਇਆ ਵਾ, ਪੁਲਿਸ ਨੂੰ ਦੋਸ਼ੀ ਉਹਨੂੰ ਇਕਰਾਰ ਕਰਨ ਦਿਓ, ਫਿਰ ਆਪਾਂ ਗੱਲ ਕਰਾਂਗੇ ਨਾ। ਆਪਾਂ ਪਹਿਲਾਂ ਹੀ ਦੋਸ਼ੀ ਕਰਾਰ ਕਰਤਾ। ਸੋ ਜਦੋਂ ਅਸੀਂ ਕੁਝ ਵੀਡੀਓਜ਼ ਪਾਉਂਦੇ ਆ, ਸੋਚ ਸਮਝ ਕੇ ਪਾਈਏ ਵੀ ਉਹ ਉਹ ਵੀਡੀਓ ਪੈਣੇ ਚਾਹੀਦੇ ਕਿ ਨਹੀਂ ਪੈਣੇ ਚਾਹੀਦੇ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਆਪਾਂ ਅੱਜ ਜੋ ਹੋ ਰਿਹਾ ਵਾ, ਇਹ ਸਿਰਫ ਪੰਜਾਬ ਦੀ ਸਿਆਸਤ, ਪੰਜਾਬ ਦੇ ਸਿਆਸਤ ਤੇ ਇੱਕ ਟਿੱਪਣੀ ਨਹੀਂ, ਇਹ ਅਫਸਰਸ਼ਾਹੀ ਤੇ ਟਿੱਪਣੀ ਨਹੀਂ, ਇਹ ਸਾਡੀਆਂ ਕੇਂਦਰੀ ਏਜੰਸੀਆਂ ਤੇ ਤੇ ਸਾਡੇ ਆਪਣੇ ਜਿਹੜਾ ਮਹਿਕਮਾ ਵਾ, ਸਾਡੇ ਸਾਥੀ ਆ, ਮੀਡੀਆ ਦੇ ਸਾਥੀ, ਉਹਨਾਂ ਤੇ ਵੀ ਇੱਕ ਟਿੱਪਣੀ ਆ। ਅੱਜ ਵਾਸਤੇ ਇੰਨਾ ਹੀ।